ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਉਨੱਤੀ ਸੈਪਟੈਂਬਰ ਨੂੰ ਵਰਲਡ ਹਾਰਟ ਡੇ ਸੈਲੀਬ੍ਰੇਟ ਕਰ ਰਹੇ ਹਾਂ ਔਰ ਇਹ ਸਾਰੇ ਵਰਲਡ ਦੇ ਅੱਜ ਦੇ ਦਿਨ ਵਰਲਡ ਹਾਰਟ ਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਵਰਲਡ ਹਾਰਟ ਡੇ ਸੈਲੀਬ੍ਰੇਟ ਕਰਨ ਦਾ ਮੇਨ ਮਕਸਦ ਹੁੰਦਾ ਹੈ ਕਿ ਸਾਰੀ ਜਨਤਾ ਨੂੰ, ਵਰਲਡ ਦੇ ਜਿੰਨੇ ਵੀ ਹੈਗੇ, ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ ਕਿ ਹਾਰਟ ਦੀ ਪ੍ਰੋਬਲਮ ਉਹ ਬਹੁਤ ਵੱਧ ਰਹੀ ਹੈ ਔਰ ਉਹਦਾ ਅਸੀਂ ਪ੍ਰੀਵੈਂਟ ਕਿੱਦਾਂ ਕਰੀਏ। ਸਭ ਤੋਂ ਇੰਪੋਰਟੈਂਟ ਇਹ ਹੁੰਦਾ ਕਿ ਜੇ ਅਸੀਂ ਹਾਰਟ ਡਿਜ਼ੀਜ਼ ਨੂੰ ਪ੍ਰੀਵੈਂਟ ਕਰ ਲੈਂਦੇ ਹਾਂ, ਇਹਦੇ ਨਾਲ ਜੋ ਜਾਨ ਬਚਦੀ ਬਹੁਤ ਜ਼ਿਆਦਾ ਹੈਗੀ। ਇਨਫੈਕਟ ਜੋ ਮੈਂ ਕਹਿ ਰਿਹਾ ਸੀ ਕਿ ਹਾਰਟ ਡਿਜ਼ੀਜ਼ ਤੋਂ ਸਭ ਤੋਂ ਜ਼ਿਆਦਾ ਮੌਤਾਂ ਹੁੰਦੀ ਹੈ। ਜਿੰਨੀ ਵੀ ਬਿਮਾਰੀ ਅਸੀਂ ਲਈ, ਚਾਹੇ ਕੈਂਸਰ ਹੋਵੇ, ਚਾਹੇ ਹਾਰਟ ਡਿਜ਼ੀਜ਼ ਹੋਵੇ, ਸਭ ਤੋਂ ਜ਼ਿਆਦਾ ਉਹ ਡਿਜ਼ੀਜ਼ ਹੁੰਦੀ ਕਾਰਡੀਓਵੈਸਕੂਲਰ ਡਿਜ਼ੀਜ਼ ਬੋਲਦੇ ਹੈ। ਹਾਰਟ ਡਿਜ਼ੀਜ਼ ਹੈਗੀ, ਪੈਰੀਫਰਲ ਵੈਸਕੂਲਰ ਡਿਜ਼ੀਜ਼ ਹੈ, ਸਾਰੇ ਕਰਕੇ ਜਾਨ ਜਾਂਦੀ ਹੈ। ਤੋ ਜੋ ਸਾਡਾ ਪ੍ਰੀਵੈਂਸ਼ਨ ਦਾ ਮੇਨ ਮਕਸਦ ਹੁੰਦਾ, ਅਸੀਂ ਕਹਿੰਦੇ ਕਿ ਲਾਈਫ ਸਟਾਈਲ ਤੁਸੀਂ ਆਪਣਾ ਠੀਕ ਰੱਖੋ। ਬਿਮਾਰੀਆਂ ਤੋਂ ਬਾਅਦ ਦੀ ਗੱਲ ਹੈ। ਜੇ ਤੁਸੀਂ ਆਪਣਾ ਲਾਈਫ ਸਟਾਈਲ ਠੀਕ ਰੱਖ ਰਹੇ ਹੋ, ਜੇ ਖਾਣ ਪਾਣ ਦਾ ਤਰੀਕਾ ਤੁਹਾਡਾ ਠੀਕ ਹੈਗਾ, ਜੇ ਤਲੀਆਂ ਚੀਜ਼ਾਂ ਨਹੀਂ ਖਾ ਰਹੇ, ਫਾਸਟ ਫਰਾਈਡ ਫੈਟੀ ਫੂਡ ਨਹੀਂ ਖਾ ਰਹੇ ਤੁਸੀਂ, ਮਾਨੇ ਕੋਈ ਸਮੋਕਿੰਗ ਨਹੀਂ ਕਰ ਰਹੇ, ਨਸ਼ੇ ਦਾ ਸੇਵਨ ਨਹੀਂ ਕਰ ਰਹੇ, ਤਾਂ ਤੁਹਾਨੂੰ ਇਹ ਚੀਜ਼ਾਂ ਹੋਣ ਦੇ ਚਾਂਸਸ ਬਹੁਤ ਘੱਟ ਜਾਂਦੇ। ਸੈਕੰਡ ਹੈ ਐਕਸਰਸਾਈਜ਼। ਜੋ ਸਾਡੀ ਰੈਕਮੈਂਡੇਸ਼ਨ ਹੁੰਦੀ ਕਿ ਹਫਤੇ ਦੇ ਤੀਹ ਮਿੰਟ, ਹਫਤੇ ਦੇ ਪੰਜ ਦਿਨ ਤੁਸੀਂ ਜੇ ਐਕਸਰਸਾਈਜ਼ ਕਰਦੇ ਹੋ, ਤਾਂ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਜਾਂਦੇ ਹੈ। ਅਗੇਨ ਇੱਕ ਹੋਰ ਗੱਲ ਹੈਗੀ ਜੋ ਅਸੀਂ ਕਹਿੰਦੇ ਰਿਸਕ ਫੈਕਟਰਸ। ਕੁਝ ਬਿਮਾਰੀਆਂ ਹੁੰਦੀ ਜਿਹਦੇ ਕਰਕੇ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਵੱਧ ਜਾਂਦੇ। ਉਹਦੇ ਵਿੱਚ ਤਿੰਨ ਮੇਨ ਪ੍ਰੋਬਲਮ ਹੈਗੀ। ਇੱਕ ਤਾਂ ਸ਼ੂਗਰ ਹੈਗਾ, ਇੱਕ ਹਾਈ ਬਲੱਡ ਪ੍ਰੈਸ਼ਰ ਹੈਗਾ ਔਰ ਤੀਜਾ ਕੋਲੇਸਟ੍ਰੋਲ, ਜੋ ਅਸੀਂ ਕਹਿੰਦੇ ਸਰੀਰ ਦੇ ਬਲੱਡ ਦੇ ਜੋ ਕੋਲੇਸਟ੍ਰੋਲ ਜਾਂ ਚਰਬੀ ਵੱਧ ਜਾਂਦੀ ਹੈ। ਤਾਂ ਇਹਨਾਂ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ। ਜੇ ਤੁਹਾਨੂੰ ਕੋਈ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਉਹਦਾ ਇਮੀਡੀਏਟਲੀ ਇਲਾਜ ਕਰਾਓ। ਜੇ ਇਲਾਜ ਕਰਦੇ ਹੋ, ਸ਼ੂਗਰ ਬੀਪੀ ਨੂੰ ਕੰਟਰੋਲ ਤੇ ਰੱਖਦੇ, ਫਿਰ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਘੱਟ ਜਾਂਦੇ। ਜ਼ਰੂਰੀ ਨਹੀਂ ਹੈਗਾ, ਬੰਦੇ ਆਉਂਦੇ ਆ ਸਾਡੇ ਕੋਲ, ਕਹਿੰਦੇ ਕਿ ਡਾਕਟਰ ਸਾਹਿਬ, ਮੈਂ ਪਤਲਾ ਦੁਬਲਾ, ਨਾ ਮੈਨੂੰ ਸ਼ੂਗਰ ਹੈ, ਬੀਪੀ ਹੈ, ਚਾਲੀ ਸਾਲ ਦੀ ਉਮਰ, ਫਿਰ ਵੀ ਮੈਨੂੰ ਕਿਉਂ ਹੋ ਗਿਆ? ਹੋ ਸਕਦਾ ਉਹਦੇ ਫਿਰ ਕੁਝ ਹੋਰ ਫੈਕਟਰਸ ਹੁੰਦੇ, ਜੈਨੇਟਿਕ ਫੈਕਟਰਸ ਹੈਗਾ, ਫੈਮਿਲੀ ਹਿਸਟਰੀ ਹੈ, ਕਿਸੇ ਨੇ ਮਾਂ ਪਿਓ ਨੂੰ ਜਲਦੀ ਉਮਰ ਦੇ ਹੋਏ ਤਾਂ ਉਹਨਾਂ ਨੂੰ ਵੀ ਹੋਣ ਦੇ ਚਾਂਸਸ ਹੁੰਦੇ ਆ। ਉਹ ਚੀਜ਼ ਅਸੀਂ ਕੰਟਰੋਲ ਨਹੀਂ ਕਰ ਸਕਦੇ, ਲੇਕਿਨ ਇਹ ਹੈ ਕਿ ਜੋ ਰਿਸਕ ਫੈਕਟਰਸ, ਜੇ ਉਸ ਨੂੰ ਅਸੀਂ ਉਹਨੂੰ ਕੰਟਰੋਲ ਕਰਦੇ ਹਾਂ, ਤਾਂ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਹੁੰਦੇ। ਅਸੀਂ ਅੱਜ ਮਾਰਨਿੰਗ ਦੇ ਕੈਂਪ ਵੀ ਕੀਤਾ, ਅਸੀਂ ਅ, ਕਾਫੀ ਪੇਸ਼ੈਂਟਸ ਨੂੰ ਬੁਲਾਇਆ ਸੀ, ਉਹਨੂੰ ਜਾਗਰੂਕ ਕੀਤਾ। ਅੱਜ ਅਸੀਂ ਇੱਕ ਵਾਕ ਵੀ ਲਾਈ ਸੀ, ਦੋ ਸੌ ਬੰਦੇ ਉਹਦੇ ਵਿੱਚ ਆਏ ਸੀ। ਤਾਂ ਸਾਡਾ ਮੇਨ ਹੈ ਕਿ ਅਸੀਂ ਫ੍ਰੀ ਕੈਂਪ ਵੀ ਕਰ ਰਹੇ ਹਾਂ। ਸਾਡਾ ਮੇਨ ਮਕਸਦ ਹੈ ਕਿ ਲੋਕਾਂ ਨੂੰ ਅਸੀਂ ਜਾਗਰੂਕ ਕੀਤਾ ਜਾਵੇ। ਸਾਡੀ ਪੂਰੀ ਟੀਮ ਬੈਠੀ ਹੈ ਇੱਥੇ and we have a complete team in Global Heart Hospital. ਇੱਥੇ cardiac surgery, angioplasty, peripheral vascular surgery, ਸਾਰਾ ਕੁਝ ਹੁੰਦਾ ਹੈ। ਤੋ ਮੇਰੀ, ਹਾਂਜੀ।
ਕੈਂਸਰ ਦਾ ਨਾਮ ਸੁਣ ਕੇ ਲੋਕ ਡਰ ਜਾਂਦੇ ਕਿ ਉਹਦਾ ਸ਼ਾਇਦ ਡੈਥ ਹੋ ਜਾਂਦੀ। ਉਸ ਨੂੰ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰ ਸਕਦੇ ਕਿ ਕਿਸ ਤਰ੍ਹਾਂ ਉਹ ਚੈੱਕ ਕਰਾ ਸਕਦੇ?
ਦੇਖੋ, ਜੋ ਮੈਂ ਕਿਹਾ, ਕੈਂਸਰ ਤੋਂ ਵੱਡੀ ਬਿਮਾਰੀ ਅੱਜ ਦੀ ਦੁਨੀਆ ਦੇ ਜੇ ਦੇਖੀ ਜਾਓ, ਜੋ ਇਨਸੀਡੈਂਸ ਹੈ, ਜੇ ਜ਼ਿਆਦਾ ਮਾਤਰਾ ਦੇ ਦੇਖੀ ਜਾਂਦੀ ਹੈ ਔਰ ਜ਼ਿਆਦਾ ਮੌਤ ਹੁੰਦੀ ਹੈ, ਕੈਂਸਰ ਤੋਂ ਜ਼ਿਆਦਾ ਹਾਰਟ ਦੀ ਪ੍ਰੋਬਲਮ ਹੈਗੀ। ਅਸੀਂ ਕੈਂਸਰ ਤੋਂ ਡਰਦੇ ਹਾਂ। ਅੱਛਾ, ਕਈ ਵਾਰ ਟਰਮੀਨਲ ਕੈਂਸਰ ਉਹਦਾ ਉਹਦਾ ਇਲਾਜ ਨਹੀਂ ਹੈਗਾ।
ਲੇਕਿਨ ਹਾਰਟ ਦੀ ਬਿਮਾਰੀ ਇੱਦਾਂ ਜਿਹਦਾ ਇਲਾਜ ਹੈਗਾ, ਜੇ ਸਾਨੂੰ ਪਹਿਲਾਂ ਪਤਾ ਲੱਗ ਜਾਵੇ। ਪਹਿਲੇ ਤਾਂ ਅਸੀਂ ਪ੍ਰੀਵੈਂਟ ਕਰੀਏ ਕਿ ਨਾ ਹੋਵੇ। ਜੋ ਮੈਂ ਤੁਹਾਨੂੰ ਕਿਹਾ ਕਿ ਪਹਿਲੇ ਜੋ ਰਿਸਕ ਫੈਕਟਰਸ ਉਹਨੂੰ ਘਟਾਈਏ, ਜੇ ਅਸੀਂ ਖਾਣ ਪੀਣ ਦਾ ਤਰੀਕਾ ਠੀਕ ਰੱਖੀਏ, ਲਾਈਫ ਸਟਾਈਲ ਠੀਕ ਰੱਖੀਏ, ਤਾਂ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਜਾਂਦੇ ਔਰ ਜੇ ਹੋਇਆ ਤਾਂ ਉਹਦਾ ਵੀ ਇਲਾਜ ਹੈਗਾ। ਅਸੀਂ ਇਹੀ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਲਾਈਫ ਸਟਾਈਲ ਠੀਕ ਰੱਖੋ। ਜੇ ਕੋਈ ਰਿਸਕ ਫੈਕਟਰਸ ਹੈ, ਤੁਸੀਂ ਜਾ ਕੇ ਕੋਈ ਵੀ ਪ੍ਰੋਬਲਮ ਹੈ, ਇਮੀਡੀਏਟਲੀ ਜਾ ਕੇ ਉਹਦਾ ਡਾਕਟਰ ਨੂੰ ਦਿਖਾਣਾ ਹੈਗਾ। ਕਈ ਵਾਰ ਅਸੀਂ ਟੈਸਟ ਨੂੰ ਕਤਰਾਉਂਦੇ ਕਿ ਪਤਾ ਨਹੀਂ ਮੈਨੂੰ ਪ੍ਰੋਬਲਮ ਆ ਜਾਊਗੀ ਜਾਂ ਰਹਿਣ ਦਿਓ, ਮੈਂ ਟੈਸਟ ਹੀ ਨਹੀਂ ਕਰਾਉਣਾ। ਉਹ ਚੀਜ਼ ਨਹੀਂ ਹੋਣੀ ਚਾਹੀਦੀ। ਕਈ ਲੋਕ ਡਰਦੇ ਹੈ ਕਿ ਪਤਾ ਨਹੀਂ ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਆਪਰੇਸ਼ਨ ਕਰਾਉਣਾ ਪੈਣਾ ਹੈ ਨਾ, ਬਟ ਉਹ ਚੀਜ਼ ਤੋਂ ਨਹੀਂ ਡਰਨਾ ਕਿਉਂਕਿ ਇਹਦਾ ਇਲਾਜ ਹੈਗਾ। ਜੇ ਅਸੀਂ ਕੋਈ ਪ੍ਰੋਬਲਮ ਆਉਂਦੀ, ਕੋਈ ਨਾੜੀਆਂ ਦੇ ਬਲੋਕੇਜ ਹੈ, ਅਸੀਂ ਉਹਦਾ ਕੋਈ ਸਟੰਟ ਪਾਉਂਦੇ ਨੇ, ਕੋਈ ਬਾਈਪਾਸ ਕਰਦੇ ਨੇ, ਕਈ ਵਾਰ ਦਵਾਈ ਦੇ ਨਾਲ ਵੀ ਚੱਲ ਜਾਂਦੀ ਹੈ ਨਾੜੀਆਂ, ਹੈ ਨਾ। ਉਹ ਡਿਪੈਂਡ ਕਰਦਾ ਕੀ ਨਿਕਲਦਾ, ਕਿੰਨੀ ਸੀਵੀਅਰ ਡਿਜ਼ੀਜ਼ ਹੈਗੀ। ਤੋ ਸਾਡੀ ਇਹੀ ਕੋਸ਼ਿਸ਼ ਹੈ ਲੋਕਾਂ ਨੂੰ ਕਹਿਣ ਦੀ ਕਿ ਤੁਸੀਂ ਇਲਾਜ ਤੋਂ ਨਾ ਡਰੋ, ਟੈਸਟਾਂ ਤੋਂ ਨਾ ਡਰੋ, ਹੈ ਨਾ। ਕੋਈ ਵੀ ਪ੍ਰੋਬਲਮ, ਡਾਕਟਰਾਂ ਦੇ ਕੋਲ ਜਾਓ, ਆਪਣਾ ਇਲਾਜ ਕਰਾਓ, ਆਪਣਾ ਟੈਸਟ ਕਰਾਓ ਔਰ ਜੇ ਕੋਈ ਬਿਮਾਰੀ ਉਹਦਾ ਇਲਾਜ ਸੋਲਿਊਸ਼ਨ ਕਰਾਓ।
ਸਰ, ਕਾਮਨ ਲੱਛਣ ਕੀ ਹੁੰਦੇ ਕੈਂਸਰ ਦੇ?
ਸਿੰਪਟਮਸ ਕਿਹੜੇ ਹੁੰਦੇ ਨੇ? ਕਿਉਂਕਿ ਅਕਸਰ ਗੈਸ ਦੇ ਕਾਰਨ ਵੀ ਲੋਕਾਂ ਨੂੰ ਦਰਦ ਉੱਠਦੀ ਆ, ਲੋਕ ਡਰ ਜਾਂਦੇ ਨੇ ਕਿ ਆਉਂਦੇ ਨਹੀਂ
ਹਾਂ। ਹੂੰ ਹੂੰ ਦੇਖੋ, ਜੋ ਹਾਰਟ ਦੇ ਪ੍ਰੋਬਲਮਸ ਦੇ ਤਿੰਨ ਚਾਰ ਮੇਨ ਸਿੰਪਟਮਸ ਹੈਗੇ। ਸਭ ਤੋਂ ਕਾਮਨ ਤਾਂ ਹੈਗਾ ਛ- ਛਾਤੀ ਦੇ ਦਰਦ। ਦਰਦ ਦਾ ਵੀ ਕੀ ਹੈਗਾ ਕਿ ਜੇ ਤੁਹਾਨੂੰ ਕੋਈ ਵੀ ਬੰਦੇ ਨੂੰ ਤੁਰੇ ਫਿਰੇ, ਜੇ ਕੋਈ ਤੁਰਦਾ ਹੈ, ਪੌੜੀਆਂ ਚੜ੍ਹਦਾ ਹੈ, ਕੋਈ ਸਾਹ ਚੜ੍ਹਦਾ ਹੈ ਜਾਂ ਕੋਈ ਛਾਤੀ ਦੇ ਦਰਦ ਹੋ ਰਿਹਾ ਹੈ, ਕੋਈ ਧੜਕਨ ਤੇਜ਼ ਹੋ ਰਹੀ ਹੈ, ਤਿੰਨ ਮੇਨ ਸਿੰਪਟਮਸ ਹੁੰਦੇ ਹੈ, ਹਨਾ। ਬੈਠੋ ਤਾਂ ਆਰਾਮ ਆ ਜਾਂਦਾ ਹੈ, ਤਾਂ ਉਹ ਹਾਰਟ ਦੇ ਸਿੰਪਟਮ ਹੋਣ ਦੇ ਚਾਂਸਸ ਹੈ। ਔਰ ਛਾਤੀ ਦਾ ਦਰਦ ਮਤਲਬ ਹੁੰਦਾ ਹੈ ਕਿ ਚੈਸਟ ਦੇ, ਸੀਨੇ ਦੇ ਵਿੱਚ ਦੇ, ਕਈ ਵਾਰ ਦੋਨੋਂ ਬਾਂਹ ਦੇ ਵੀ ਆ ਜਾਂਦੀ ਹੈ, ਕਈ ਵਾਰ ਗਲੇ ਦੇ ਘੁੱਟਣ। ਇਹ ਅਸੀਂ ਸੋਚਦੇ ਹਾਂ ਗਲੇ ਦੇ ਘੁੱਟਣ ਹੁੰਦੀ, ਬੋਲਦੇ ਨਹੀਂ ਪਤਾ ਨਹੀਂ ਕੋਈ ਮੇਰਾ ਗੈਸ ਬਣਨੀ ਕੁਝ ਹੋ ਰਿਹਾ ਹੈ ਨਾ। ਸਭ ਤੋਂ ਜ਼ਿਆਦਾ ਜੋ ਅਸੀਂ ਕਨਫਿਊਜ਼ ਕਰਦੇ ਹਾਂ, ਉਹ ਗੈਸ ਤੋਂ ਕਨਫਿਊਜ਼ ਕਰਦੇ ਹਾਂ। ਤੋ ਗੈਸ ਦਾ ਵੀ ਤੁਹਾਨੂੰ ਕੋਈ ਸਿੰਪਟਮ ਲੱਗਦਾ ਹੈ, ਉਹਦੇ ਵਾਸਤੇ ਤੁਹਾਨੂੰ ਬੇਸਿਕਲੀ ਤਾਂ ਇਮੀਡੀਏਟਲੀ ਡਾਕਟਰ ਨੂੰ ਦਿਖਾਣਾ। ਉਹ ਇੱਕ ਵਾਰ ਦੇਖ ਕੇ ਦੱਸ ਦੂੰਗਾ ਤੁਹਾਨੂੰ ਗੈਸ ਦੀ ਪ੍ਰੋਬਲਮ, ਚਲੋ ਇਲਾਜ ਹੋ ਜਾਊਗਾ। ਬਟ ਬਾਈ ਚਾਂਸ ਤੁਸੀਂ ਕਨਫਿਊਜ਼ ਕਰੇ ਗੈਸ ਦੇ ਬਹਾਨੇ ਤੁਸੀਂ ਘਰੇ ਰਹਿ ਜਾਂਦੇ ਔਰ ਹਾਰਟ ਦੀ ਪ੍ਰੋਬਲਮ ਹੈ, ਉਹਦੇ ਜਾਨ ਦਾ ਖਤਰਾ ਹੋ ਸਕਦਾ ਹੈ।
ਸਰ, ਸਟ੍ਰੈਸ ਵੀ ਕੋਈ ਮਾਇਨੇ ਰੱਖਦਾ ਜੀ?
ਬਹੁਤ ਬੜਾ ਫੈਕਟਰ ਹੈ ਅੱਜ ਦੀ ਦੁਨੀਆ ਤੇ ਸਟ੍ਰੈਸ। ਮੈਂ ਤੁਹਾਨੂੰ ਕਹਿਣਾ ਭੁੱਲ ਗਿਆ, ਪਰ ਤੁਸੀਂ ਚੰਗਾ ਇੱਕ ਕੁਐਸਚਨ ਪੁੱਛਿਆ ਮੈਨੂੰ। Stress is a major factor ਔਰ ਸਪੈਸ਼ਲੀ ਯੰਗ ਏਜ ਦੇ। ਅੱਜ ਕੱਲ੍ਹ ਜੋ ਕਾਰਪੋਰੇਟ ਵਰਲਡ ਹੈਗੀ, ਹਰ ਬੰਦੇ ਤੋਂ ਕੁਝ ਨਾ ਕੁਝ ਲਾਈਫ ਦੀ ਸਮੱਸਿਆ। ਅੱਛਾ, ਅਸੀਂ ਜ਼ਿਆਦਾ ਸਟ੍ਰੈਸ ਵੀ ਲੈ ਰਹੇ ਹਾਂ ਔਰ ਸਟ੍ਰੈਸ ਕਰਕੇ ਜੋ ਅੰਦਰ ਦੀ ਜੋ ਪ੍ਰੋਬਲਮ ਹੈ, ਸਪੋਜ਼ ਕਿਸੇ ਨੂੰ ਨਾੜੀਆਂ ਦੀ ਥੋੜੀ ਮਾੜੀ ਮੋਟੀ ਬਲੌਕ ਹੈ, ਉਹ ਸਟ੍ਰੈਸ ਕਰਕੇ ਹੋਰ ਜ਼ਿਆਦਾ ਦਿੱਕਤ ਆਉਂਦੀ ਹੈ, ਹਾਰਟ ਅਟੈਕ ਆਉਣ ਦਾ ਡਰ ਹੁੰਦਾ। ਸਟ੍ਰੈਸ ਨੂੰ ਘਟਾਉਣਾ ਬਹੁਤ ਜ਼ਰੂਰੀ ਹੈ। ਅਸੀਂ ਡੇਲੀ ਲਾਈਫ ਸਾਰੇ ਨੂੰ ਸਟ੍ਰੈਸ ਹੈਗਾ, ਸਟ੍ਰੈਸ ਨੂੰ ਘਟਾਓ, ਟਰਾਈ ਟੂ ਬੀ ਹੈਪੀ, ਕੁਝ ਯੋਗਾ ਕਰੋ, ਰਿਲੈਕਸੇਸ਼ਨ ਟੈਕਨੀਕਸ ਹੁੰਦੀ ਹੈ, ਉਹ ਤੁਸੀਂ ਫੋਲੋ ਕਰੋ।
ਸਰ, ਜਿਮਿੰਗ ਜਿਮਿੰਗ ਦੇ ਦੌਰਾਨ ਲੋਕਾਂ ਨੂੰ ਕਾਫੀ ਹਾਰਟ ਅਟੈਕ ਦੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਕੀ ਕਾਰਨ ਹੁੰਦੇ?
ਉਹਦਾ ਕਾਰਨ ਜੋ ਮੈਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਚੀਜ਼ਾਂ ਹੈਗੀ। ਇੱਕ ਤਾਂ ਕੀ ਹੁੰਦਾ ਹੈ ਕਿ ਜੋ ਜਦੋਂ ਅਸੀਂ ਜਿਮ ਕਰਦੇ ਹਾਂ, ਸਪੋਜ਼ ਬੰਦੇ ਨੂੰ ਅਸੀਂ ਅ, ਮੇਰਾ ਮੈਂ ਮੋਟਾ ਹੋ ਗਿਆ, ਮੈਂ ਬੋਲਿਆ ਯਾਰ ਮੈਂ ਜਿਮ ਜਾਣਾ ਹੈ। ਉਹਦੇ ਪਹਿਲੇ ਅਸੀਂ ਜੇ ਉਮਰ ਤੁਹਾਡੀ ਜ਼ਿਆਦਾ ਹੈ, ਚਾਲੀ ਪਲੱਸ ਹੈਗੀ, ਤਾਂ ਪਹਿਲੇ ਤਾਂ ਤੁਹਾਡੇ ਆਪਣੇ ਟੈਸਟ ਹੋਣੇ ਚਾਹੀਦੇ ਕਿ ਤੁਸੀਂ ਕਿੰਨਾ ਫਿੱਟ ਹੋ ਔਰ ਫਿਟਨੈਸ ਦੇ ਹਿਸਾਬ ਦੇ ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ। ਜੇ ਤੁਹਾਨੂੰ ਅੰਦਰ ਹੀ ਕੋਈ ਪਹਿਲੇ ਪ੍ਰੋਬਲਮ ਹੈਗੀ ਔਰ ਤੁਸੀਂ ਅਚਾਨਕ ਜਾ ਕੇ ਭੱਜਣਾ ਸ਼ੁਰੂ ਕਰਤਾ, ਜੋ ਤੁਹਾਨੂੰ ਨਹੀਂ ਕਰਨੀ ਚਾਹੀਦੀ, ਉਹਦੇ ਅਟੈਕ ਆ ਸਕਦਾ ਹੈ। ਸੈਕੰਡ ਕੀ ਹੁੰਦਾ, ਜਦੋਂ ਐਕਸਰਸਾਈਜ਼ ਸ਼ੁਰੂ ਕਰਦੇ ਹਾਂ ਜਿਮ ਦੇ, ਉਹਦੇ ਬੀਪੀ ਵੱਧਦਾ ਔਰ ਜਿਨ੍ਹਾਂ ਨੂੰ ਬੀਪੀ ਵੱਧਦਾ ਔਰ ਕਈ ਵਾਰ ਉਹ ਕੰਟਰੋਲ ਦੀ ਆਉਂਦਾ, ਉਹਦੇ ਕਰਕੇ ਹਾਰਟ ਅਟੈਕ ਆਉਣ ਦੇ ਚਾਂਸਸ ਹੁੰਦੇ ਆ।
ਇਹਦਾ ਖਿਆਲ ਕੌਣ, ਟ੍ਰੇਨਰ ਰੱਖੇਗਾ ਜਾਂ ਜਿਹੜਾ ਜਿਮ ਲਾ ਰਿਹਾ ਉਹ?
ਨਹੀਂ, ਇਹਦਾ ਤਾਂ ਪਹਿਲੇ ਤਾਂ ਦੇਖੋ, ਮੇਰਾ ਸਰੀਰ ਦਾ ਮੈਂ ਹੀ ਧਿਆਨ ਰੱਖੂੰਗਾ। ਮੈਂ ਪਹਿਲਾਂ ਆਪਣਾ ਦੇਖੂੰਗਾ, ਮੈਨੂੰ ਕੋਈ ਪ੍ਰੋਬਲਮ ਹੈ, ਕੋਈ ਚੈੱਕਅਪ ਹੈਗਾ।
ਉਹ ਤਾਂ ਆਪ ਫਿਟ।
ਹਾਂ, ਬਾਕੀ
ਨੌਜਵਾਨਾਂ ਦੇ ਵਿੱਚ ਵੀ ਕਾਫੀ ਹਾਰਟ ਅਟੈਕ
ਬਹੁਤ ਜ਼ਿਆਦਾ ਹੋ ਰਿਹਾ ਔਰ ਇਹਦੇ ਵਿੱਚ ਉਹੀ ਹੈਗਾ ਜੋ ਮੈਂ ਤੁਹਾਨੂੰ ਦੱਸਿਆ, ਦੋ ਚਾਰ ਚੀਜ਼ਾਂ ਜੋ ਕਾਮਨਲੀ ਹੈਗੀ ਕਿ ਜੋ ਸਟ੍ਰੈਸ ਫੈਕਟਰ ਹੈਗਾ, ਨਸ਼ੇ ਦਾ ਸੇਵਨ ਹੈਗਾ, ਹਨਾ। ਅੱਜ ਕੱਲ੍ਹ ਸ਼ੂਗਰ, ਬੀਪੀ ਨੌਜਵਾਨੋਂ ਵੀ ਬਹੁਤ ਹੋ ਰਹੀ ਹੈ, ਕਿਉਂਕਿ ਆਪਣਾ ਖਾਣ ਪੀਣ ਦਾ ਹੈਬਿਟ ਬਹੁਤ ਖਰਾਬ ਹੈਗਾ। ਇਹ ਚੀਜ਼ਾਂ ਨੂੰ ਅਸੀਂ ਕੰਟਰੋਲ ਕਰਦੇ ਹਾਂ ਤਾਂ ਜੋ ਪ੍ਰੋਬਲਮ ਹੈਗੀ ਹਾਰਟ ਦੀ, ਉਹ ਘਟ ਜਾਊਗੀ।
ਇੱਕ ਇੱਕ ਲਾਸਟ ਇੱਕ ਸਰ, ਕਰੋਨਾ ਦਾ ਕਰੋਨਾ ਦੇ ਜਿਨ੍ਹਾਂ ਦੇ ਟੀਕੇ ਲੱਗੇ, ਉਹ ਵੀ ਹਾਰਟ ਅਟੈਕ ਦੀ ਕਿਤੇ ਨਾ ਕਿਤੇ ਇੱਕ ਵਜ੍ਹਾ ਬਣ ਰਹੇ ਨੇ?
ਲਾਸਟ ਟਿਪਸ ਕੀ?
ਨਹੀਂ, ਉਹ ਕਰੋਨਾ ਦੇ ਟੀਕੇ ਦੇ ਨਾਲ ਜੋ ਅਸੀਂ ਮੇਜਰ, ਹਾਂ, ਇਹ ਮੇਜਰ ਸਾਰੇ ਬੰਦੇ ਸੋਚਦੇ ਕਿ ਮੈਨੂੰ ਤਾਂ ਮੈਂ ਤਾਂ ਕਰੋਨਾ ਦਾ ਟੀਕਾ ਲਾਇਆ ਸੀ, ਉਹਦੇ ਬਾਅਦ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ। ਇਹ ਬਿਲਕੁਲ ਗਲਤ ਹੈਗਾ। ਕਰੋਨਾ ਦਾ ਟੀਕੇ ਦੇ ਬਾਅਦ ਕੋਈ ਇਸ ਤਰੀਕੇ ਦੀ ਹਾਰਟ ਦੀ ਸਮੱਸਿਆ ਨਹੀਂ ਆਉਂਦੀ। ਜੋ ਕਰੋਨਾ ਬਿਮਾਰੀ ਹੈਗੀ, ਜਿਨ੍ਹਾਂ ਨੂੰ ਹੋਈ ਹੈ, ਉਹਨਾਂ ਦਾ ਬੇਸਿਕਲੀ ਬੁਨਿਆਦੀ ਤੌਰ ਤੇ ਖੂਨ ਦੇ ਕੁਝ ਚੇਂਜਸ ਆ ਜਾਂਦੇ, ਜਿਹਦੇ ਕਰਕੇ ਹਾਰਟ ਦੀ ਪ੍ਰੋਬਲਮ ਹੋਣ ਦਾ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ, ਕਲੌਟਿੰਗ ਦੇ ਚਾਂਸਸ ਵੱਧ ਜਾਂਦੇ। ਜਿਹਦਾ ਕੋਰੋਨਾ ਤੋਂ ਬਾਅਦ ਅਸੀਂ ਦੇਖ ਰਹੇ ਹਾਂ, ਜੋ ਲੰਗਸ ਹੁੰਦੇ, ਲੰਗਸ ਦੇ ਜੋ ਬਲੌਕੇਜ ਹੁੰਦੀ, ਉਹ ਜ਼ਿਆਦਾ ਹੋ ਗਈ ਹੈ, ਉਹਦੀ ਇਨਸੀਡੈਂਸ ਜ਼ਿਆਦਾ ਹੋ ਗਈ, ਪਲਮਨਰੀ ਐਮਬੋਲਿਜ਼ਮ ਬੋਲਦੇ, ਉਹ ਜ਼ਿਆਦਾ ਹੋ ਗਿਆ। ਬਟ ਕੋਰੋਨਾ ਦੇ ਟੀਕੇ ਕਰਕੇ ਕੋਈ ਹਾਰਟ ਦੀ ਪ੍ਰੋਬਲਮ ਨਹੀਂ ਆਉਂਦੀ। ਹਾਂਜੀ, thank you so much.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਲਵ ਲੂਥਰਾ ਹੈ। ਮੈਂ M C H vascular endovascular surgery, D N B peripheral vascular surgery ਹੈ। ਇਹ ਜੋ ਬ੍ਰਾਂਚ ਹੈ, ਇਹ ਹਾਰਟ ਤੇ ਬ੍ਰੇਨ ਨੂੰ ਛੱਡ ਕੇ ਸਰੀਰ ਦੀਆਂ ਸਾਰੀਆਂ ਖੂਨ ਦੀਆਂ ਨਾੜਾਂ ਦੀ ਪ੍ਰੋਬਲਮ ਨੂੰ ਅਸੀਂ ਟਰੀਟ ਕਰਦੇ ਹਾਂ ਐਂਜੀਓਪਲਾਸਟੀ ਨਾਲ ਜਾਂ ਬਾਈਪਾਸ ਸਰਜਰੀ ਨਾਲ। ਤੇ ਇੱਕ ਗੱਲ ਮੈਂ ਹੋਰ ਸ਼ੇਅਰ ਕਰਨਾ ਚਾਹੂੰਗਾ ਕਿ ਗਲੋਬਲ ਹਸਪਤਾਲ ਪੰਜਾਬ ਦਾ ਇਕਲੌਤਾ ਹਸਪਤਾਲ ਹੈ, ਜਿਵੇਂ ਸਰ ਨੇ ਦੱਸਿਆ, ਕਿ ਇੱਥੇ ਸਰੀਰ ਦੇ ਕਿਸੇ ਵੀ ਅੰਗ ਦੀ ਨਾੜ ਦੀ ਕੋਈ ਵੀ ਪ੍ਰੋਬਲਮ ਹੋਏ, ਚਾਹੇ ਬ੍ਰੇਨ ਹੋਏ, ਹਾਰਟ ਹੋਏ, ਲੱਤਾਂ ਹੋਣ, ਢਿੱਡ ਦੀਆਂ ਨਾੜਾਂ ਹੋਣ, ਤਾਂ ਅਸੀਂ ਹਰ ਤਰ੍ਹਾਂ ਦੀ ਖੂਨ ਦੀ ਨਸ ਦੀ ਬਿਮਾਰੀ ਦਾ ਇਲਾਜ ਕਰਦੇ ਹਾਂ। ਇਹ ਇਕਲੌਤਾ ਹਸਪਤਾਲ ਹੈ ਪੂਰੇ ਪੰਜਾਬ 'ਚ ਜਿੱਥੇ ਪੂਰੀ ਟੀਮ ਹੈ। ਹੋਰ ਕੋਈ ਵੀ ਹਸਪਤਾਲ ਨਹੀਂ ਹੈ ਪੰਜਾਬ 'ਚ ਜਿੱਥੇ ਇਹ ਸਾਰੇ ਡਿਪਾਰਟਮੈਂਟਸ ਇਕੱਠੇ ਰਲ ਕੇ ਕੰਮ ਕਰਦੇ ਹੈ। ਤਾਂ ਸਾਡੇ ਕੋਲ ਕੋਈ ਵੀ ਇਹੋ ਜਿਹਾ ਪੇਸ਼ੈਂਟ ਆਏ ਜਿਹਦੇ ਸਰੀਰ ਦੇ ਕਿਸੇ ਵੀ ਨਾੜ 'ਚ ਕੋਈ ਬਲੋਕੇਜ ਹੋਵੇ ਜਾਂ ਕੋਈ ਇੰਜਰੀ ਹੋਵੇ, ਤਾਂ ਅਸੀਂ ਉਹ ਨਾੜਾਂ ਨੂੰ ਅਲੱਗ-ਅਲੱਗ ਤਰੀਕਿਆਂ ਨਾਲ, ਜੋ ਸਾਡੇ ਕੋਲ ਸਾਰੇ ਹਰ ਤਰ੍ਹਾਂ ਦਾ ਟਰੀਟਮੈਂਟ ਅਵੇਲੇਬਲ ਹੈ, ਇੱਥੇ ਆਪਸ਼ਨਸ ਹੈ, ਐਂਜੀਓਪਲਾਸਟੀ ਨਾਲ ਜਾਂ ਈਵਨ ਜੇ ਬਾਈਪਾਸ ਕਰਨਾ ਪਏ ਤਾਂ ਉਹਦੇ ਨਾਲ ਅਸੀਂ ਇਹਨਾਂ ਨੂੰ ਠੀਕ ਕਰਦੇ ਹਾਂ।
ਠੀਕ ਹੈ।
ਬਾਕੀ ਜਿਵੇਂ
ਵਰਲਡ ਹਾਰਟ ਡੇ ਤੇ ਕੀ ਕਹਿਣਾ?
ਉਨੱਤੀ ਸਪਟੈਂਬਰ ਨੂੰ ਪੂਰੀ ਦੁਨੀਆ ਵਿੱਚ ਹਾਰਟ ਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਗੱਲਾਂ ਸਰ ਨੇ ਸ਼ੇਅਰ ਕੀਤੀਆਂ ਨੇ। ਉਹੀ ਹੈ ਕਿ ਸਭ ਤੋਂ ਇੰਪੋਰਟੈਂਟ ਹੈ ਰਿਸਕ ਫੈਕਟਰਸ ਨੂੰ ਬਚਾਉਣਾ। ਕੋਈ ਵੀ ਬਿਮਾਰੀ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੁੰਦਾ ਹੈ ਕਿ ਅਸੀਂ ਜੋ ਕਾਰਨ ਹੁੰਦੇ ਹੈ, ਉਹਨਾਂ ਨੂੰ ਅਵੋਇਡ ਕਰੀਏ। ਐਕਸਰਸਾਈਜ਼ ਬਹੁਤ ਇੰਪੋਰਟੈਂਟ ਹੈ, ਡਾਈਟ ਕੰਟਰੋਲ ਬਹੁਤ ਇੰਪੋਰਟੈਂਟ ਹੈ। ਬਾਕੀ ਜੋ ਰਿਸਕ ਫੈਕਟਰਸ ਹੈ, ਸਿਰਫ ਹਾਰਟ ਲਈ ਵੀ ਉਹੀ ਹੁੰਦੇ ਆ, ਜਿਵੇਂ ਡਾਇਬੀਟੀਜ਼, ਹਾਈਪਰਟੈਂਸ਼ਨ, ਈਵਨ ਸਰੀਰ ਦੀਆਂ ਬਾਕੀ ਨਾੜਾਂ ਲਈ ਵੀ ਡਾਇਬੀਟੀਜ਼, ਹਾਈਪਰਟੈਂਸ਼ਨ, ਹਾਰਟ ਡਿਜ਼ੀਜ਼। ਜਿਹੜੇ ਪੇਸ਼ੈਂਟਸ ਨੂੰ ਹਾਰਟ ਡਿਜ਼ੀਜ਼ ਹੁੰਦੀ ਹੈ, ਉਹਨਾਂ ਨੂੰ ਅਰਾਊਂਡ ਤੀਹ ਤੋਂ ਚਾਲੀ ਪਰਸੈਂਟ ਪੇਸ਼ੈਂਟਸ ਹੁੰਦੇ ਹੈ ਜਿਨ੍ਹਾਂ ਨੂੰ ਲੱਤਾਂ ਦੀਆਂ ਵੀ ਨਾੜਾਂ 'ਚ ਬਲੋਕੇਜ ਆਏਗੀ। ਤਾਂ ਜੇ ਅਸੀਂ ਹਾਰਟ ਡਿਜ਼ੀਜ਼ ਨੂੰ ਟਰੀਟ ਕਰਨਾ ਬਹੁਤ ਜ਼ਰੂਰੀ ਹੈ। ਇੱਕ ਵਾਰ ਹਾਰਟ ਡਿਜ਼ੀਜ਼ ਤੁਹਾਡੀ ਟਰੀਟ ਹੋ ਗਈ ਤਾਂ ਰੈਗੂਲਰ ਮੈਡੀਕੇਸ਼ਨਸ ਲੈਣ, ਆਪਣੇ ਜੋ ਰਿਸਕ ਫੈਕਟਰਸ ਹੈ ਉਹਨਾਂ ਨੂੰ ਮੋਡੀਫਾਈ ਕਰ ਸਕਦੇ ਹਾਂ ਆਪਾਂ। ਡਾਇਬੀਟੀਜ਼, ਹਾਈਪਰਟੈਂਸ਼ਨ ਨੂੰ ਕੰਟਰੋਲ 'ਚ ਰੱਖੀਏ, ਰੈਗੂਲਰ ਐਕਸਰਸਾਈਜ਼ ਕਰੀਏ। ਜੋ ਵੀ ਹੋਰ ਕਾਰਨ ਹੈ, ਜਿਵੇਂ ਸਮੋਕਿੰਗ ਹੋ ਗਿਆ, ਤੰਬਾਕੂ ਦਾ ਸੇਵਨ ਹੋ ਗਿਆ, ਉਹ ਸਭ ਚੀਜ਼ਾਂ ਨੂੰ ਬੰਦ ਕਰੀਏ। ਤਾਂ ਇਹ ਸਭ ਚੀਜ਼ਾਂ ਜੇ ਪੇਸ਼ੈਂਟ ਜਾਂ ਕੋਈ ਵੀ ਇਨਸਾਨ ਆਪਣੀ ਰੂਟੀਨ ਲਾਈਫ 'ਚ ਇਹ ਸਭ ਚੀਜ਼ਾਂ ਨੂੰ ਫੋਲੋ ਕਰੇਗਾ, ਤਾਂ ਉਹ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੋਂ ਬਚ ਸਕਦਾ ਹੈ।
ਇੱਕ ਸਰ, ਹਾਰਟ ਦੇ ਹਾਰਟ ਅਟੈਕ ਦੇ ਨਾਲ ਨਾਲ ਪੈਰਾਲਾਈਜ਼ ਹੋ ਰਿਹਾ, ਉਹ ਕਿਸ ਕਾਰਨ?
ਬੇਸਿਕਲੀ ਹਾਰਟ ਅਟੈਕ ਕੀ ਹੁੰਦਾ ਹੈ ਕਿ ਹਾਰਟ ਦੇ ਅੰਦਰ ਜੋ ਖੂਨ ਦੀਆਂ ਨਾੜਾਂ, ਉਹਦੇ 'ਚ ਸਡਨ ਬਲੋਕੇਜ ਆ ਜਾਂਦੀ ਹੈ। ਕਾਰਨ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਉਵੇਂ ਹੀ ਕਈ ਵਾਰ ਕਲੌਟਸ ਨਿਕਲਦੇ ਨੇ। ਉਹ ਕਲੌਟ ਹੈ, ਜਦੋਂ ਹਾਰਟ ਤੋਂ ਨਿਕਲੇਗਾ ਉਹ, ਤਾਂ ਉਹ ਜੇ ਬ੍ਰੇਨ ਦੀ ਨਾੜਾਂ ਵਿੱਚ ਜਾਏਗਾ ਤਾਂ ਉਹਨੂੰ ਅਧਰੰਗ ਹੋ ਜਾਏਗਾ, ਠੀਕ ਹੈ ਜੀ। ਜੇ ਉਹ ਲੱਤਾਂ ਦੀਆਂ ਨਾੜਾਂ ਵੱਲ ਆਏਗਾ ਤਾਂ ਉਹ ਲੱਤਾਂ ਦਾ, ਜਿਹਨੂੰ ਅਸੀਂ ਕਹਿ ਦਈਏ ਹਾਰਟ ਅਟੈਕ ਹੁੰਦਾ ਹੈ, ਇੱਕਦਮ ਤੁਹਾਡੀ ਲੱਤ ਠੰਡੀ ਹੋ ਜਾਏਗੀ, ਖੜ੍ਹ ਜਾਏਗੀ ਲੱਤ। ਤਾਂ ਜੇ ਸਹੀ ਟਾਈਮ ਤੇ, ਉਹੀ ਹੈ, ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੁੰਦੀ ਹੈ ਕਿ ਇੱਕ ਸਰਟਨ ਏਜ ਤੋਂ ਬਾਅਦ ਪੇਸ਼ੈਂਟ ਨੂੰ ਆਪਣੇ ਰੈਗੂਲਰ ਹਾਰਟ ਚੈੱਕਅਪਸ ਕਰਾਉਣੇ ਚਾਹੀਦੇ ਹੈ, ਪੰਜਾਹ ਸਾਲ ਦੀ, ਖਾਸ ਕਰਕੇ ਜਿਨ੍ਹਾਂ ਦੀ ਫੈਮਿਲੀ ਹਿਸਟਰੀ ਹੈ, ਜਿਨ੍ਹਾਂ ਨੂੰ ਡਾਇਬੀਟੀਜ਼ ਹੈ, ਹਾਈਪਰਟੈਂਸ਼ਨ ਹੈ, because ਜੇ ਉਹਨਾਂ ਦਾ ਹਾਰਟ ਪ੍ਰੋਪਰ ਰਿਦਮ 'ਚ ਕੰਮ ਕਰੇਗਾ ਤਾਂ ਉਹਨਾਂ ਨੂੰ ਕਦੇ ਵੀ ਕਲੌਟ ਨਹੀਂ ਆਉਣਗੇ। ਪ੍ਰੋਬਲਮ ਇਹ ਹੁੰਦੀ ਹੈ ਕਿ ਇੱਕ ਵਾਰ ਪੇਸ਼ੈਂਟ ਨੂੰ ਕਲੌਟ ਆ ਜਾਂਦਾ ਹੈ, ਬ੍ਰੇਨ ਚਲਾ ਗਿਆ, ਅਧਰੰਗ ਹੋ ਗਿਆ, ਲੱਤਾਂ ਚਲਾ ਗਿਆ ਤਾਂ ਉਹ ਲੱਤਾਂ ਖੜ੍ਹ ਜਾਂਦੀਆਂ ਨੇ, ਜਾਂ ਆਂਤ ਦੀ ਕਿਸੇ ਨਾੜ ਚਲਾ ਗਿਆ ਤਾਂ ਉੱਥੇ ਗੈਂਗਰੀਨ ਹੋ ਜਾਂਦਾ ਹੈ। ਤਾਂ ਰੈਗੂਲਰ ਚੈੱਕਅਪਸ ਬਹੁਤ ਇੰਪੋਰਟੈਂਟ ਹੈ, ਸਪੈਸ਼ਲੀ ਉਹਨਾਂ ਲਈ ਜੋ ਪੰਜਾਹ ਸਾਲ ਤੋਂ ਉੱਪਰ ਨੇ ਉਮਰ 'ਚ, ਜਿਨ੍ਹਾਂ ਦੇ ਘਰ 'ਚ ਹਾਰਟ ਅਟੈਕ ਦੀ ਹਿਸਟਰੀ ਹੈ, ਡਾਇਬੀਟੀਜ਼, ਹਾਈਪਰਟੈਂਸ਼ਨ ਦੀ ਹਿਸਟਰੀ ਹੈ, ਜਾਂ ਜਿਨ੍ਹਾਂ 'ਚ ਬਾਕੀ ਰਿਸਕ ਫੈਕਟਰਸ ਨੇ, ਜਿਵੇਂ ਸਮੋਕਿੰਗ ਕਰਦੇ ਆ, ਜੋ ਐਕਸਰਸਾਈਜ਼ ਨਹੀਂ ਕਰਦੇ, ਸਾਰਾ ਦਿਨ ਬੈਠ ਕੇ ਕੰਮ ਕਰਦੇ ਆ, ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੈ। ਤਾਂ ਇਹ ਸਾਰੇ ਪੇਸ਼ੈਂਟਸ ਜੋ ਹੁੰਦੇ, ਹਾਈ ਰਿਸਕ ਕੈਟੇਗਰੀ 'ਚ ਆ ਜਾਂਦੇ ਆ ਤੇ ਇਹਨਾਂ ਨੂੰ ਆਪਣਾ ਰੈਗੂਲਰ ਚੈੱਕਅਪ ਕਰਾਉਣਾ ਚਾਹੀਦਾ ਹੈ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਵਰਲਡ ਹਾਰਟ ਡੇ ਸੈਲੀਬ੍ਰੇਟ ਕਰ ਰਹੇ ਹਾਂ। ਉਨੱਤੀ ਸੈਪਟੈਂਬਰ ਨੂੰ ਵਰਲਡ ਵਾਈਡ, ਸਾਰੀ ਦੁਨੀਆ ਦੇ ਵਰਲਡ ਹਾਰਟ ਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਦਾ ਮੇਨ ਏਮ ਹੁੰਦਾ ਹੈ ਕਿ ਅਸੀਂ ਜ- ਲੋਕਾਂ ਨੂੰ, ਜਨਰਲ ਪਬਲਿਕ ਨੂੰ ਜਾਗਰੂਕ ਕੀਤਾ ਜਾਵੇ ਕਿ ਜੋ ਹਾਰਟ ਦੀ ਪ੍ਰੋਬਲਮ ਹੈਗੀ, it's a ਪ੍ਰੀਵੈਂਟੇਬਲ ਡਿਜ਼ੀਜ਼।
ਇਹ ਕਹਿਣ ਦਾ ਮਤਲਬ ਹੈ ਕਿ ਜੇ ਸਾਨੂੰ ਪਹਿਲੇ ਪਤਾ ਲੱਗ ਜਾਵੇ, ਕੁਝ ਰਿਸਕ ਫੈਕਟਰਸ ਹੁੰਦੇ ਹੈ, ਜਿਹਦਾ ਸ਼ੂਗਰ ਹੈ, ਬੀਪੀ ਹੈ, ਹਾਈ ਕੋਲੇਸਟ੍ਰੋਲ ਹੈ, ਜੇ ਕਿਸੇ ਨੂੰ ਇਹ ਹੈਗਾ, ਇਹਦਾ ਇਲਾਜ ਅਸੀਂ ਪਹਿਲਾਂ ਕਰ ਲਈਏ ਤਾਂ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਜਾਂਦੇ। ਸੈਕੰਡ, ਜੋ ਅਸੀਂ ਸਟ੍ਰੈਸ ਕਰਦੇ ਹਾਂ, life style modification. Life style modification ਦਾ ਮਤਲਬ ਮੇਨ ਦੋ ਚੀਜ਼ਾਂ ਹੁੰਦੀ ਹੈ, ਇੱਕ ਆਪਣਾ ਖਾਣ ਪੀਣ ਦਾ ਤਰੀਕਾ ਔਰ ਇੱਕ ਐਕਸਰਸਾਈਜ਼। ਅੱਜ ਕੱਲ੍ਹ ਜੋ ਅਸੀਂ ਦੇਖਦੇ ਫਾਸਟ ਫਰਾਈਡ ਫੈਟੀ ਫੂਡ ਹੈ, ਜੋ ਦੇਸੀ ਘੀ ਹੈ, ਤਲੀਆਂ ਚੀਜ਼ਾਂ ਹੈ, ਬਰਗਰਸ, ਪੀਜ਼ਾਸ ਬਹੁਤ ਖਾ ਰਹੇ ਬੱਚੇ ਔਰ ਇਹਦੇ ਕਰਕੇ ਫਿਊਚਰ ਦੇ ਦਸ ਵੀਹ ਸਾਲ ਬਾਅਦ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਵੱਧ ਜਾਂਦੇ। ਤਾਂ ਸਾਡਾ ਮੇਨ ਇਹ ਰਹਿੰਦਾ ਕਿ ਅਸੀਂ ਜੋ ਹੈਲਦੀ ਡਾਈਟ ਨੂੰ ਰੱਖੇ, ਗ੍ਰੀਨ ਲੀਫੀ ਵੈਜੀਟੇਬਲਸ ਹੋ ਗਏ, ਫਰੂਟਸ ਹੋ ਗਏ, ਇਹ ਜ਼ਿਆਦਾ ਸੇਵਨ ਕੀਤਾ ਜਾਵੇ। ਪਲੱਸ ਜੋ ਐਕਸਰਸਾਈਜ਼ ਹੈ, ਐਕਸਰਸਾਈਜ਼ is very important. ਹਰ ਦਿਨ ਜੇ ਅਸੀਂ ਮ- ਦਿਨ ਦੇ ਅੱਧਾ ਘੰਟਾ, ਫਾਈਵ ਡੇਜ਼ ਇਨ ਅ ਵੀਕ ਜੇ ਐਕਸਰਸਾਈਜ਼ ਕਰਦੇ ਹਾਂ ਤਾਂ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਹੁੰਦੇ।
ਸਰ, ਅੱਜ ਕੱਲ੍ਹ ਦੇਖਿਆ ਜਿਮ ਦੇ ਵਿੱਚ ਬ- ਜਿੱਦਾਂ ਬੜੇ ਅਟੈਕਸ ਆ ਰਹੇ, ਤੁਸੀਂ ਦੇਖਿਆ ਕਈ ਸੈਲੀਬ੍ਰਿਟੀਜ਼ ਨੂੰ ਵੀ ਆਇਆ ਔਰ ਯੰਗਸਟਰ ਬੜੇ ਉਹ ਨੱਚਦੇ ਨੱਚਦੇ ਅਟੈਕ ਆ ਰਿਹਾ ਕਿਸੇ ਨੂੰ, ਕੋਈ ਰੋਟੀ ਖਾ ਕੇ ਕੁਝ ਹੋ ਰਿਹਾ, ਇਹ ਕੀ ਚਾ- ਕਾਰਨ ਹੋ ਰਿਹਾ?
ਹਾਂ ਜੀ ਜੀ ਸਿੱਧੇ ਤੋਂ ਦੋ ਤਿੰਨ ਮੇਨ ਕਾਰਨ ਜੋ ਮੈਂ ਕਿਹਾ ਕਿ ਅੱਜ ਕੱਲ੍ਹ ਸਾਡਾ ਜੋ ਲਾਈਫ ਸਟਾਈਲ ਹੈ, ਬਹੁਤ ਖਰਾਬ ਹੋ ਗਿਆ। ਤੋ ਅਸੀਂ ਜੋ ਜੇ ਸਪੋਜ਼ ਅਸੀਂ ਤੀਹ ਚਾਲੀ ਸਾਲ ਦੀ ਉਮਰ ਦੇ ਅਸੀਂ ਡਾਇਰੈਕਟ ਬੋਲਦੇ, ਨਹੀਂ ਮੈਂ ਮੋਟਾ ਹੋ ਗਿਆ, ਪਤਲਾ ਹੋਣਾ ਹੈ, ਤਾਂ ਇਮੀਡੀਏਟਲੀ ਜਿਮ ਜੁਆਇਨ ਕਰ ਜਾਂਦਾ ਹੈ। ਉਹਦੇ ਪਹਿਲੇ ਉਹਦੇ ਹਾਰਟ ਦਾ ਨਾਰਮਲੀ ਕੋਈ ਵੀ ਜੋ ਸਪੋਜ਼ ਬਹੁਤ ਜ਼ਿਆਦਾ ਓਬੀਜ਼ ਹੈ, ਬੀ ਐਮ ਆਈ ਜੋ ਬੋਲਦੇ ਮੋਟਾਪਾ ਬਹੁਤ ਜ਼ਿਆਦਾ, ਪਹਿਲੇ ਉਹਨਾਂ ਦਾ ਹਾਰਟ ਦਾ ਇੱਕ ਵਾਰ ਥੋੜਾ ਸਾ ਚੈੱਕਅਪ ਕਰਾ ਲੈਣਾ ਚਾਹੀਦਾ, ਕੋਈ ਹਾਰਟ ਦੀ ਪ੍ਰੋਬਲਮ ਤਾਂ ਨਹੀਂ ਹੈਗੀ। ਇੱਕ ਬੰਦਾ ਅਸੀਂ ਜਾਂਦੇ ਜਿਮ ਇੰਸਟ੍ਰਕਟਰ ਬੋਲਦਾ, ਚਲੋ ਜੀ ਤੁਹਾਨੂੰ ਭਜਾਉਂਦੇ ਹਾਂ, ਕਾਰਡੀਓ ਕਰਾਉਂਦੇ, ਔਰ ਉਹ ਆਬਵੀਅਸ ਐਕਸਰਸਾਈਜ਼ ਜਦੋਂ ਬਹੁਤ ਜ਼ਿਆਦਾ ਹੋ ਜਾਵੇ ਔਰ ਹਾਰਟ ਦੀ ਪ੍ਰੋਬਲਮ ਤਾਂ ਅਟੈਕ ਆਉਣ ਦਾ ਡਰ ਹੈ। ਸੈਕੰਡ, ਜਦੋਂ ਅਸੀਂ ਐਕਸਰਸਾਈਜ਼ ਕਰਦੇ ਹਾਂ, ਉਸ ਵਕਤ ਬਲੱਡ ਪ੍ਰੈਸ਼ਰ ਸਾਡਾ ਬਹੁਤ ਜ਼ਿਆਦਾ ਵੱਧਦਾ ਹੈ ਔਰ ਜੇ ਬੀਪੀ ਵੱਧ ਗਿਆ ਤਾਂ ਉਸ ਵਕਤ ਹਾਰਟ ਅਟੈਕ ਆਉਣ ਦੇ ਚਾਂਸਸ ਹੁੰਦੇ। ਥਰਡ ਥਿੰਗ ਹੈ ਜੋ ਅਸੀਂ ਆਬਵੀਅਸਲੀ ਯੰਗ ਦੇ ਥੋੜਾ ਜੇ ਕੋਈ ਨਸ਼ਾ ਦੇ ਆਦੀ ਹੈਗਾ ਕੋਈ, specially cigarette smoking is very very dangerous ਹੈ ਨਾ। ਕੋਈ ਸਿਗਰਟ ਪੀਂਦਾ ਹੈ, ਕੋਈ ਉਹ ਨਸ਼ੇ ਦਾ ਸੇਵਨ ਕਰਦਾ, ਤਾਂ ਜਿਮ ਦੇ ਕੋਈ ਐਡਵਰਸ ਇਵੈਂਟ ਜਾਂ ਕੋਈ ਖਰਾਬ ਕੋਈ ਹਾਰਟ ਦਾ ਅਟੈਕ ਹੋਣ ਦੇ ਚਾਂਸਸ ਵੱਧ ਜਾਂਦੇ। ਇਹ ਚੀਜ਼
ਸਰ, ਜਿਹੜਾ ਦੇਖਿਆ ਗਿਆ ਹੈ, ਅ, ਤੁਸੀਂ ਲਾਈਫ ਸਟਾਈਲ ਨੂੰ ਵੀ ਇਸ ਚੀਜ਼ ਦਾ ਮੰਨ ਰਹੇ ਹੋ ਤੇ ਜਿਹੜੇ ਯੰਗਸਟਰ ਹੈ, ਕੀ ਐਡਵਾਈਸ ਰਹੂਗੀ, ਖਾਸ ਕਰਕੇ ਜੇ ਕੋਈ ਅ, ਹੁਣ ਜਿਵੇਂ ਸਰਦੀਆਂ ਆ ਰਹੀਆਂ, ਬਲੱਡ ਗਾੜਾ ਹੋ ਜਾਂਦਾ ਹੈ, ਕਿ ਰੂਟੀਨ ਟੈਸਟ ਨਹੀਂ ਕਰਵਾਉਂਦੇ ਕਈ ਲੋਕ ਨਾ, ਇਗਨੋਰ ਕਰ ਦਿੰਦੇ ਇਸ ਚੀਜ਼ਾਂ ਨੂੰ। ਸਿੰਪਟਮਸ ਕੀ ਹੈ ਜੀ ਬਲੋਕੇਜ ਦੇ? ਸਿੰਪਟਮ ਕੀ? ਕਿ ਬਲੋਕੇਜ ਬਹੁਤ ਨਿਕਲਦੀ ਅੱਜ ਕੱਲ੍ਹ ਲੋਕਾਂ ਦੀ।
ਜੀ ਜੀ ਸੀ ਪਹਿਲੀ ਗੱਲ ਤਾਂ ਹਾਰਟ ਦੀ ਪ੍ਰੋਬਲਮ ਦੀ ਜੋ ਮੇਨ ਅਸੀਂ ਡਰਦੇ ਹਾਂ ਕਿ ਅਟੈਕ ਨਾ ਆ ਜਾਵੇ। ਹਾਰਟ ਦੀ ਪ੍ਰੋਮ- ਅ, ਬਿਮਾਰੀਆਂ ਬਥੇਰੀ ਹੁੰਦੀ ਹੈ, ਬਟ ਜੋ ਮੇਨ ਹੁੰਦਾ ਜਿਹਦੇ ਕਰਕੇ ਡੈਥ ਦੇ ਚਾਂਸਸ, ਉਹ ਤੇ ਹਾਰਟ ਅਟੈਕ ਜੋ ਨਾੜੀਆਂ ਦੇ ਬਲੌਕੇਜ ਕਰਕੇ ਹੁੰਦਾ ਹੈ। ਔਰ ਉਹਦੇ ਜੋ ਮੇਨ ਤਿੰਨ ਚਾਰ ਸਿੰਪਟਮਸ ਹੁੰਦੇ ਹੈ, ਸਭ ਤੋਂ ਇੰਪੋਰਟੈਂਟ ਹੈ ਛਾਤੀ ਦੇ ਦਰਦ। ਛਾਤੀ ਦੇ ਦਰਦ, ਜੇ ਕਿਸੇ ਨੂੰ ਤੁਰਨ ਫਿਰਨ ਨਾਲ ਛਾਤੀ ਦੇ ਦਰਦ ਹੋ ਰਿਹਾ, ਉਹ ਬਾਂਹ ਨੂੰ ਜਾ ਰਿਹਾ, ਪਿੱਛੇ ਜਾ ਰਿਹਾ ਜਾਂ ਜਬਾੜੇ ਦੇ ਆ ਰਿਹਾ, ਤਾਂ ਇਹ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਜ਼ਿਆਦਾ ਹੈ। ਸੈਕੰਡ, ਤੁਰਨ ਨਾਲ ਕੋਈ ਸਾਹ ਚੜ੍ਹਨਾ, ਤੁਰਨ ਨਾਲ ਕੋਈ ਧੜਕਣ ਤੇਜ਼ ਹੋਣਾ, ਕੋਈ ਚੱਕਰ ਆਣਾ, ਇਹ ਸਾਰੇ ਸਿੰਪਟਮਸ ਹੈ। ਜੇ ਬਾਈ ਚਾਂਸ ਤੁਹਾਨੂੰ ਇਸ ਤਰੀਕੇ ਦਾ ਲੱਗਦਾ ਹੈ, ਤੁਸੀਂ ਇਮੀਡੀਏਟਲੀ ਜਾ ਕੇ ਹਾਰਟ ਦੇ ਡਾਕਟਰ ਨੂੰ ਚੈੱਕ ਕਰਾਓ। ਇੱਕ ਵਾਰ ਕੁਝ ਬੇਸਿਕ ਟੈਸਟ ਹੁੰਦੇ ਆ, ਅਸੀਂ ਈਸੀਜੀ ਵਗੈਰਾ ਕਰਦੇ ਹਾਂ। ਸਾਨੂੰ ਕੋਈ ਡਾਊਟ ਲੱਗਦਾ ਤਾਂ ਅਸੀਂ ਉਹਦੇ ਉੱਪਰ ਕੋਈ ਇਕੋਕਾਰਡੀਓਗ੍ਰਾਫੀ ਜਾਂ ਟ੍ਰੈਡਮਿਲ ਟੈਸਟ ਕਰਦੇ ਹਾਂ। ਪੱਟੀ ਤੇ ਵਜਾ ਕੇ ਅਸੀਂ ਦੇਖਦੇ ਹਾਂ ਕੋਈ ਦਿੱਕਤ ਨਾ ਹੋਵੇ। ਜੇ ਉਹ ਟੈਸਟ ਨਾਰਮਲ ਆ ਗਏ, ਫਿਰ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘੱਟ ਹੁੰਦੇ। ਤਾਂ ਤੁਹਾਨੂੰ ਕੋਈ ਵੀ ਸ਼ੱਕ ਹੋਵੇ, ਕੋਈ ਫੈਮਿਲੀ ਹਿਸਟਰੀ ਹੈ ਤੁਹਾਨੂੰ, ਤਾਂ ਇਮੀਡੀਏਟਲੀ ਜਾ ਕੇ ਡਾਕਟਰ ਨੂੰ ਚੈੱਕ ਕਰਾਉਣਾ ਜ਼ਰੂਰੀ ਹੈਗਾ।
ਤੇ ਸਰ, ਹਸਪੀਟਲ ਦੀ ਗੱਲ ਕਰੀਏ ਤੇ ਕਿਹੜੇ ਕਿਹੜੇ ਐਡਵਾਂਸ ਟ੍ਰੀਟਮੈਂਟ ਅਵੇਲੇਬਲ ਹੈ?
ਸੀ, ਆਪਣਾ ਜੋ ਗਲੋਬਲ ਹਾਰਟ ਐਂਡ ਸੁਪਰ ਸਪੈਸ਼ਲਿਟੀ ਹਸਪੀਟਲ ਹੈ, ਆਪਣੇ ਕੋਲ ਹਾਰਟ ਦੇ ਇਲਾਵਾ ਬਾਕੀ ਵੀ ਸਾਰੇ ਸਪੈਸ਼ਲਿਟੀਜ਼ ਹੈਗੇ, ਲੇਕਿਨ ਚੂੰਕਿ ਅੱਜ ਵਰਲਡ ਹਾਰਟ ਡੇ, ਮੈਂ ਹਾਰਟ ਦੇ ਬਾਰੇ ਮੈਂ ਡਿਸਕਸ ਕਰਾਂਗਾ। ਸਾਡੇ ਕੋਲ ਪੂਰੀ ਹਾਰਟ ਦੀ ਅ, ਸਾਰੀ ਟੀਮ ਹੈਗੀ। ਸਾਡੇ ਕੋਲ ਜੋ ਦੋ ਕਾਰਡੀਓਲੋਜਿਸਟ ਹੈਗੇ, ਉਹਦੇ ਵਿੱਚ ਜੋ ਹਾਰਟ ਦਾ ਐਂਜੀਓਗ੍ਰਾਫੀ ਹੈ, ਐਂਜੀਓਪਲਾਸਟੀ ਹੈ, ਈਕੋਕਾਰਡੀਓਗ੍ਰਾਫੀ, ਟੀਐਮਟੀ, ਆਈਸੀਯੂ ਵਗੈਰਾ ਸਾਰਾ ਕੁਝ ਹੈਗਾ। ਨਾਲ ਕੋਈ ਸਰਜੀਕਲ ਬੈਕਅਪ ਹੈਗਾ, ਕੋਈ ਬਾਈਪਾਸ ਕਰਨੀ ਹੁੰਦੀ ਹੈ, ਉੱਥੇ ਡਾਕਟਰ ਆਪਣੇ ਕੇਸੀ ਮੁਖਰਜੀ ਹੈਗੇ, ਬਹੁਤ ਐਕਸਪੀਰੀਅੰਸ ਡਾਕਟਰ ਹੈ, ਤੋ ਉਹ ਬਾਈਪਾਸ ਸਰਜਰੀ ਕਰਦੇ ਹੈ। ਇੱਕ ਹੋਰ ਚੀਜ਼ ਹੈਗੀ ਜੋ ਅਸੀਂ ਸਿਰਫ ਜਦੋਂ ਹਾਰਟ ਦੀ ਗੱਲ ਕਰਦੇ ਹਾਂ, ਇੱਕ ਪੈਰੀਫਰਲ ਵੈਸਲਸ ਹੁੰਦੇ, ਜੋ ਦਿਲ ਦੀ ਮ- ਅ, ਬ- ਬਿਮਾਰੀ ਦੇ ਇਲਾਵਾ ਪੈਰਾਂ ਦੀ ਨਾੜੀਆਂ ਦੀ ਬਲੋਕੇਜ ਬਹੁਤ ਜ਼ਿਆਦਾ ਕਾਮਨ ਹੈਗੀ ਅੱਜ ਕੱਲ੍ਹ। ਜੋ ਅਸੀਂ ਸ਼ੂਗਰ ਵਾਲੇ ਨੂੰ ਕਈ ਵਾਰ ਲੱਤ ਦੀ ਨਾੜ ਖਰਾਬ ਹੋ ਜਾਂਦੀ, ਜਿਹਦੇ ਕਰਕੇ ਕਈ ਵਾਰ ਲੱਤ ਕੱਟਣੀ ਵੀ ਪੈਂਦੀ ਹੈ। ਤਾਂ ਸਾਡੇ ਕੋਲ ਪੰਜਾਬ ਦੇ ਪੂਰੇ ਵੈਰੀ ਫਿਊ ਵੈਸਕੂਲਰ ਸਰਜਨਸ ਹੈਗੇ ਔਰ ਸਾਡੇ ਕੋਲ ਵੈਸਕੂਲਰ ਸਰਜਨ ਡਾਕਟਰ ਲਵ ਲੂਥਰਾ ਹੈਗੇ, ਜੋ ਪੈਰ ਦੀ ਨਾੜੀਆਂ ਦਾ ਵੀ ਇਲਾਜ ਕਰਦੇ ਹਨ। ਤਾਂ ਸਾਡੇ ਕੋਲ ਕੰਪਲੀਟ ਟੋਟਲ ਪੈਕੇਜ ਹੈਗਾ ਹਾਰਟ ਦਾ, ਹਨਾ? ਅਸੀਂ ਸਾਰਾ ਇਲਾਜ ਕਰਦੇ ਹਾਂ ਤਾਂ ਸਾਰਾ ਕੁਝ ਇਨ ਹਾਊਸ ਹੋ ਜਾਂਦਾ ਹੈ।
ਤੇ ਸਰ, ਗੱਲ ਕਰੀਏ, ਐਡਵਾਈਸ ਕੀ ਕਰੋਗੇ ਜੇ ਕੋਈ ਪੇਸ਼ੈਂਟ ਹੈਗਾ, ਉਹਨਾਂ ਨੂੰ ਕੀ ਐਡਵਾਈਸ ਰਹੂਗੀ ਤੁਹਾਡੀ ਵਰਲਡ ਹਾਰਟ ਡੇ ਬਾਰੇ?
ਸੀ, ਮੇਰਾ ਤੋਂ ਮੇਨ ਜੋ ਵਰਲਡ ਹਾਰਟ ਡੇ ਦਾ ਮੇਨ ਮਕਸਦ ਹੁੰਦਾ ਪ੍ਰੀਵੈਂਸ਼ਨ। ਅਸੀਂ ਚਾਹੁੰਦੇ ਹਾਂ ਕਿ ਬਿਮਾਰੀ ਨਾ ਹੋਵੇ, ਬਟ ਉਹ ਪੋਸੀਬਲ ਨਹੀਂ ਹੈਗਾ। ਅਸੀਂ ਇਹਨੂੰ ਘਟਾ ਸਕਦੇ ਹਾਂ, ਇਨਸੀਡੈਂਸ ਨੂੰ ਘਟਾ ਸਕਦੇ ਹਾਂ। ਉਹ ਘਟਾਉਣ ਵਾਸਤੇ ਮੇਨ ਜੋ ਹੈਗਾ ਕਿ ਸਾਡਾ ਜੋ ਹਰ ਸਮੇਂ ਅਸੀਂ ਸਟ੍ਰੈਸ ਕਰਦੇ ਹਾਂ, ਤੁਸੀਂ ਕਿੱਥੇ ਵੀ ਜਾਓਗੇ, ਕੋਈ ਵੀ ਕਾਰਡੀਓ ਬੋਲੇਗਾ, lifestyle is more important, ਹੈ ਨਾ? ਅਸੀਂ ਜੀਵਨ ਦਾ ਕੀ ਤਰੀਕਾ ਹੈਗਾ, ਖਾਣ ਪੀਣ ਦਾ ਮੇਨ ਹੈਗਾ। ਅਸੀਂ ਤਲੀਆਂ ਚੀਜ਼ਾਂ ਨਾ ਖਾਈਏ, ਫਾਸਟ ਫੂਡ ਨਾ ਖਾਈਏ, ਜੋ ਹੈਲਦੀ ਬੈਲੈਂਸ ਡਾਈਟ, ਉਹਦੇ ਵਿੱਚ ਗ੍ਰੀਨ ਲੀਫੀ ਵੈਜੀਟੇਬਲਸ ਹੈਗਾ, ਫਰੂਟਸ ਹੈ, ਉਹਦਾ ਜ਼ਿਆਦਾ ਸੇਵਨ ਕਰੀਏ। ਟਾਈਮ ਦੇ ਟਾਈਮ is very important ਕਿ ਸਦੋਂ ਦਿਨ ਦੇ ਤਿੰਨ ਵਾਰ ਖਾਣਾ ਤਾਂ ਤਿੰਨ ਵਾਰ ਖਾਓ, ਹੈ ਨਾ? ਉਹ ਜ਼ਿਆਦਾ ਇੰਪੋਰਟੈਂਟ ਹੈ। Second thing is exercise. Exercise is very important ਔਰ ਡੇਲੀ ਐਕਸਰਸਾਈਜ਼ ਕਰਨੀ ਹੈ। ਐਂਡ ਜੋ ਅਗੇਨ ਪ੍ਰੀਵੈਂਸ਼ਨ ਵਾਸਤੇ ਹੈਗਾ ਕਿ ਤੁਹਾਨੂੰ ਪਤਾ ਲੱਗੇ ਕਿ ਕੋਈ ਪ੍ਰੋਬਲਮ ਹੈ ਨਹੀਂ, ਜੋ ਰਿਸਕ ਫੈਕਟਰਸ ਅਸੀਂ ਬੋਲਦੇ ਹਾਂ, ਸ਼ੂਗਰ ਹੈ ਜਾਂ ਬਲੱਡ ਪ੍ਰੈਸ਼ਰ ਕਿਸੇ ਨੂੰ, ਤਾਂ ਇਮੀਡੀਏਟਲੀ ਇਲਾਜ ਹੋਣਾ ਚਾਹੀਦਾ, ਉਹਨੂੰ ਕਰੈਕਸ਼ਨ ਕਰਨੀ ਬਹੁਤ ਜ਼ਰੂਰੀ ਹੈਗੀ।